ਸਰ, ਮੰਤਰੀ ਨਾਲ ਗੱਲਬਾਤ ਹੋਈ, ਕੀ ਗੱਲਬਾਤ ਹੋਈ?
ਮੰਤਰੀ ਜੀ ਨੇ ਸਾਨੂੰ ਦੱਸਿਆ ਵੀ ਚੰਡੀਗੜ੍ਹ ਵਿਖੇ ਤੁਹਾਡੇ ਨਾਲ ਪ੍ਰੋਪਰ ਮੀਟਿੰਗ ਕੀਤੀ ਜਾਊਗੀ, ਜਿਹੜੇ ਸੰਬੰਧਿਤ ਬਿਊਰੋਕਰੇਟ ਉਹਨਾਂ ਨਾਲ ਬੈਠ ਕੇ ਇਸ ਮਸਲੇ ਦਾ ਹੱਲ ਜਲਦੀ ਤੋਂ ਜਲਦੀ ਕੱਢਿਆ ਜਾਊਗਾ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ, ਟੀਚਰਾਂ ਦੀ ਹੜਤਾਲ ਮੁੱਕੇਗੀ?
ਟੀਚਰਾਂ ਦੀ ਹੜਤਾਲ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਕਿ ਨੋਟੀਫਿਕੇਸ਼ਨ ਸਾਡੇ ਹੱਥ ਵਿੱਚ ਨਹੀਂ ਆ ਜਾਂਦਾ।
ਜੀ ਸਰ, ਪੰਜਾਬ ਸਰਕਾਰ ਦਾ ਕਹਿੰਦੀ ਧਰਨੇ ਨਹੀਂ ਲੱਗੂਗੇ, ਫਿਰ ਇਹਦੇ ਧਰਨੇ ਕਿਉਂ ਲਾਉਣ ਤੇ ਮਜਬੂਰ ਹੋਈ ਪਈ ਹੈ?
ਕਿਉਂਕਿ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਮੰਨਣ ਤੋਂ ਕਿਤੇ ਨਾ ਕਿਤੇ ਭੱਜ ਰਹੀ ਹੈ, ਇਸ ਕਰਕੇ ਮੁਲਾਜ਼ਮਾਂ ਨੂੰ ਮਜਬੂਰਨ ਇਹ ਕਦਮ ਚੁੱਕਣੇ ਪੈ ਰਹੇ ਆ।
ਸਰ, ਅੱਜ ਅੱਜ ਹੀ ਕਿਉਂ ਵਿਸ਼ੇਸ਼ ਦਿਨ ਚੁਣਿਆ ਗਿਆ, ਅੱਜ ਹੀ ਕਿਉਂ ਮੰਤਰੀ?
ਕਿਉਂਕਿ ਅੱਜ ਅਸੀਂ ਪੰਜਾਬ ਦੇ ਕਿਸਾਨਾਂ ਤੱਕ ਆਪਣੀ ਆਵਾਜ਼ ਪਹੁੰਚਾਈ ਸੀ ਵੀ ਕਿਸ ਤਰੀਕੇ ਨਾਲ ਇਹ ਇਸ ਯੂਨੀਵਰਸਿਟੀ ਨਾਲ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ ਤੇ ਆਉਣ ਵਾਲਾ ਸਮਾਂ ਬਹੁਤਾ ਚੰਗਾ ਨਹੀਂ ਹੈ ਵੀ ਕਿ ਸਰਕਾਰ ਕਿਸਾਨ ਵਿਰੋਧੀ, ਮੁਲਾਜ਼ਮ ਵਿਰੋਧੀ ਅਤੇ ਕਿਸਾਨ ਵਿਰੋਧੀ ਸਰਕਾਰ ਹੈ।
ਕੀ ਲੱਗਦਾ ਸਰ ਕਿ ਹੁਣ ਜਿਹੜੀ ਗੱਲਬਾਤ ਹੋਈ ਆ, ਉਹਦਾ ਸਿੱਟਾ ਨਿਕਲੇਗਾ?
ਉਮੀਦ ਤੇ ਦੁਨੀਆ ਕਾਇਮ ਹੈ, ਪਰ ਸਾਡਾ ਸੰਘਰਸ਼ ਜਾਰੀ ਰਹੂ।
ਜੇ ਉਮੀਦ ਤੇ ਨਾ ਖਰੇ ਉਤਰੇ ਫਿਰ?
ਫਿਰ ਸੰਘਰਸ਼ ਹੋਰ ਤਿੱਖਾ ਕੀਤਾ ਜਾਊ।
ਸਰ, ਫਿਰ ਹੋਰ ਟੀਚਰ ਵੀ ਨਹੀਂ ਹੋਣਗੇ? ਸਾਰੇ ਟੀਚਰ ਸਟ੍ਰਾਈਕ ਤੇ ਜਾਣਗੇ?
ਹਾਂਜੀ ਹਾਂ।
ਜਿਵੇਂ ਡਾਕਟਰ ਸਟ੍ਰਾਈਕ ਤੇ ਗਏ ਸਰ।
ਹਾਂਜੀ ਹਾਂ।